ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਮੁਤਾਬਿਕ ਗੁਰਾਇਆ ਪੁਲਿਸ ਵੱਲੋਂ ਸ਼ਹਿਰ ਅੰਦਰ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਇਸ ਮੌਕੇ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਕਈ ਵਾਹਨਾਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ ਤੇ ਗੱਲਬਾਤ ਕਰਦਿਆਂ ਡੀਐਸਪੀ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹ ਅਭਿਆਨ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਜਾਵੇਗਾ, ਜਦਕਿ ਉਹਨਾਂ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵਾਹਨਾਂ ਦੇ ਕਾਗਜ਼ ਪੱਤਰ ਪੂਰੇ ਰੱਖਣ ਤਾਂ ਕਿ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਗੁਰਾਇਆ ਤੋਂ Navrang TV ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਅੱਜ ਜੋ ਮਾਨਯੋਗ ਡੀਆਈ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਜਿਹੜਾ ਕਿ ਅ, ਨਾਕਾਬੰਦੀ ਕੀਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ, ਤੇ ਅੱਜ ਜਲੰਧਰ ਜ਼ਿਲ੍ਹਾ ਦਿਹਾਤੀ ਵਿੱਚ ਗੁਰਾਇਆ ਥਾਣੇ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਜਿਹੜੀ ਕਿ ਨਾਕਾਬੰਦੀ ਕੀਤੀ ਗਈ ਹੈ। ਈਆਰਬੀ ਟੀਮਾਂ ਤੇ ਟ੍ਰੈਫਿਕ ਸਟਾਫ ਵੱਲੋਂ ਤੇ ਪੀਐਸ ਗੁਰਾਇਆ ਵੱਲੋਂ, ਉਹਨਾਂ ਦੇ ਸਮੁੱਚੇ ਸਟਾਫ ਵੱਲੋਂ ਨਾਕਾਬੰਦੀ ਕਰਕੇ ਅੰਡਰ ਬ੍ਰਿਜ ਗੁਰਾਇਆ ਜਿਹੜੇ ਕਿ ਵੀਹ ਦੇ ਕਰੀਬ ਟ੍ਰੈਫਿਕ ਚਲਾਨ ਕੀਤੇ ਗਏ ਹਨ, ਤੇ ਇਹਦੇ ਵਿੱਚ triple riding, without number plate, without helmet ਤੇ ਹੋਰ ਅਲੱਗ-ਅਲੱਗ ਧਾਰਾਵਾਂ ਦੇ ਮੁਤਾਬਕ ਜਿਹੜੇ ਕਿ ਚਲਾਨ ਕੀਤੇ ਗਏ ਹਨ, ਤੇ ਜਿਹੜੇ ਅ, ਪੱਚੀ ਤੋਂ ਤੀਹ ਦੇ ਕਰੀਬ ਜਿਹੜੇ ਕਿ ਸ਼ੱਕੀ ਪੁਰਸ਼ ਚੈੱਕ ਕੀਤੇ ਗਏ ਹਨ, ਤੇ ਜਿਹੜੀਆਂ ਤੀਹ ਤੋਂ ਪੈਂਤੀ ਦੇ ਕਰੀਬ ਜਿਹੜੀਆਂ ਫੋਰ ਵੀਲਰ ਗੱਡੀਆਂ, ਕਾਰਾਂ ਚੈੱਕ ਕੀਤੀਆਂ ਗਈਆਂ, ਤੇ ਉਹਦੇ ਵਿੱਚ ਤਕਰੀਬਨ ਵੀਹ ਦੇ ਕਰੀਬ ਟ੍ਰੈਫਿਕ ਚਲਾਨ ਕੀਤੇ ਗਏ ਹਨ। ਤੇ ਉਹ ਆਪਣੇ ਜਿੰਨੀ ਵੀ ਪਬਲਿਕ ਹੈ, ਆਪਣੇ ਲੋਕ ਵਿਚਰਦੀ ਆ, ਮੈਂ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਟ੍ਰੈਫਿਕ ਦੇ ਰੂਲਾਂ ਨੂੰ ਫੋਲੋ ਕਰੋ, ਹੈਲਮਟ ਪਾ ਕੇ ਰੱਖੋ, ਕਾਰ ਦੇ ਵਿੱਚ ਸੀਟ ਬੈਲਟ ਦੀ ਵਰਤੋਂ ਕਰੋ ਤੇ ਆਪਣੇ ਪੇਪਰ ਪੂਰੇ ਰੱਖੋ, ਤਾਂ ਜੋ ਜਿਹੜੀ ਕਿ ਓਵਰ ਸਪੀਡ ਆ, ਓਵਰ ਸਪੀਡ ਤੇ ਜਿਹੜੀ ਕਿ ਬਹੁਤ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਗੱਡੀਆਂ ਦੀ, ਆਪਣੇ ਗੱਡੀਆਂ ਨੂੰ ਸਪੀਡ ਦੀ ਲਿਮਿਟ ਵਿੱਚ ਚਲਾਓ ਤਾਂ ਜੋ ਐਕਸੀਡੈਂਟ ਘੱਟ ਹੋਣ, ਤੇ ਇੱਕ ਨਸ਼ੇ ਦੀ ਵਰਤੋਂ ਘੱਟ ਕਰੋ, ਨਸ਼ਾ ਤੋਂ ਪਰਹੇਜ਼ ਰੱਖੋ। ਕੋਈ ਵੀ ਵਿਅਕਤੀ, ਚਾਹੇ ਟੂ ਵੀਲਰ ਚਾਹੇ ਫੋਰ ਵੀਲਰ ਆ, ਨਸ਼ੇ ਦਾ ਪ੍ਰਯੋਗ ਕਰਕੇ ਕੋਈ ਵੀ ਵਿਅਕਤੀ ਗੱਡੀ ਨਾ ਚਲਾਵੇ।
ਸੀਨੀਅਰ ਪੁਲਿਸ ਅਫਸਰਾਂ ਦੀਆਂ ਹਦਾਇਤਾਂ ਮੁਤਾਬਿਕ ਗੁਰਾਇਆ ਪੁਲਿਸ ਵੱਲੋਂ ਸ਼ਹਿਰ ਅੰਦਰ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਇਸ ਮੌਕੇ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਕਈ ਵਾਹਨਾਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ ਤੇ ਗੱਲਬਾਤ ਕਰਦਿਆਂ ਡੀਐਸਪੀ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹ ਅਭਿਆਨ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਜਾਵੇਗਾ, ਜਦਕਿ ਉਹਨਾਂ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵਾਹਨਾਂ ਦੇ ਕਾਗਜ਼ ਪੱਤਰ ਪੂਰੇ ਰੱਖਣ ਤਾਂ ਕਿ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਗੁਰਾਇਆ ਤੋਂ Navrang TV ਲਈ ਮਨੀਸ਼ ਕੌਸ਼ਲ ਦੀ ਰਿਪੋਰਟ।